ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇਹ ਹੈ ਜੀ ਦੁਪਹਿਰ ਦਾ ਟਾਈਮ। ਆਪਾਂ ਬਣਾ ਰਹੇ ਸੀਗੇ ਜੀ ਕੌਫੀ ਬੇਟੇ ਲਈ, ਸਕੂਲੋਂ ਆਇਆ ਪੜ੍ਹ ਕੇ। ਇੱਕ ਕੱਪ ਹੀ ਬਣਾਵਾਂਗੇ ਕੌਫੀ ਦਾ ਤੇ ਇੱਕ ਕੱਪ ਬਣਾਵਾਂਗੇ ਜੀ ਚਾਹ ਦਾ। ਦੋ ਹੀ ਜਾਣੇ ਸੀਗੇ ਅੱਜ ਅਸੀਂ ਮਾਂ ਪੁੱਤ। ਬਿਲਕੁਲ ਥੋੜ੍ਹਾ ਜਿਹਾ ਪਹਿਲਾਂ ਪਾਣੀ ਪਾਇਆ ਸੀਗਾ, ਉਹਦੇ ਵਿੱਚ ਖੰਡ ਪਾ ਕੇ ਕੌਫੀ ਪਾ ਲਈ ਆਪਾਂ ਤੇ ਨਾਲ ਹੀ ਪਾ ਲਿਆ ਜੀ ਦੁੱਧ। ਉਬਾਲੀ ਆ ਗਈ ਹੈ। ਥੋੜ੍ਹਾ ਜਿਹਾ ਚਿਰ ਇਹਨੂੰ ਰਿੰਨ ਲਾਂਗੇ ਜੀ ਆਪਾਂ, ਅੱਧਾ ਕੁ ਮਿੰਟ। ਇਹਨੂੰ ਕੱਪ ਦੇ ਵਿੱਚ ਕੱਢ ਕੇ ਫਿਰ ਆਪਾਂ ਚਾਹ ਬਣਾ ਲਾਂਗੇ। ਬੱਚੇ ਚਾਹ ਪੀ ਕੇ ਨਹੀਂ ਖੁਸ਼ ਹੈਗੇ ਜੀ ਅੱਜ ਕੱਲ੍ਹ, ਕਦੇ ਪੀਂਦੇ ਨੇ ਚਾਹ। ਤੇ ਕੋਕੋ ਪਾਊਡਰ ਪਾ ਲਿਆ। ਚਾਹ ਵੀ ਆਪਾਂ ਇੱਕ ਕੱਪ ਹੀ ਬਣਾਉਣੀ ਹੈ ਜੀ ਬਸ। ਥੋੜ੍ਹਾ ਜਿਹਾ ਪਾਣੀ ਪਾ ਲਿਆ ਤੇ ਕੁਛ ਦੁੱਧ ਪਾ ਲਾਂਗੇ, ਖੰਡ ਤੇ ਪੱਤੀ ਪਾ ਲਾਂਗੇ ਜੀ, ਨਾਲ ਪਾ ਲਾਂਗੇ ਮਸਾਲਾ ਚਾਹ ਦਾ। ਚਾਹ ਮੈਂ ਆਪਣੇ ਲਈ ਬਣਾ ਰਹੀ ਹਾਂ। ਇਹ ਮਸਾਲਾ ਜਿਹੜਾ ਆਪਾਂ ਚਾਹ ਦਾ ਤਿਆਰ ਕਰਿਆ ਸੀਗਾ ਜੀ, ਹਜੇ ਵੀ ਕਿੰਨਾ ਪਿਆ ਹੈ। ਥੋੜ੍ਹਾ ਜਿਹਾ ਪੈਂਦਾ, ਇਹਦੇ ਨਾਲ ਬਹੁਤ ਵਧੀਆ ਚਾਹ ਬਣਦੀ ਹੈ। ਇਹ ਮਸਾਲੇ ਦੀ ਵੀਡੀਓ ਆਪਣੇ ਚੈਨਲ ਤੇ ਹੈ ਜੀ, ਜੇ ਤੁਸੀਂ ਨਹੀਂ ਦੇਖੀ ਤਾਂ ਸਰਚ ਕਰਕੇ ਦੇਖ ਸਕਦੇ ਹੋ। ਤੇ ਖੰਘ ਜ਼ੁਕਾਮ ਤੋਂ ਵੀ ਬਹੁਤ ਵਧੀਆ ਇਹ ਮਸਾਲਾ। ਚਾਹ ਵੀ ਆਪਣੀ ਬਣ ਜਾਂਦੀ ਹੈ ਜੀ 2 ਮਿੰਟਾਂ 'ਚ। ਦੁੱਧ ਪਾ ਲਿਆ ਸੀ ਆਪਾਂ, ਉਬਾਲੀ ਆ ਗਈ ਹੈ। ਇੱਕ ਕੱਪ ਚਾਹ, ਇੱਕ ਕੱਪ ਕੌਫੀ ਬਣ ਗਏ ਨੇ ਜੀ ਆਪਣੇ। ਇਸ ਤੋਂ ਬਾਅਦ ਹੋਰ ਕੰਮ ਕਰਾਂਗੇ ਜੀ।
ਮੱਝਾਂ ਵੱਲ ਜਾ ਆਏ ਸੀ ਉੱਧਰ ਤੇ ਹੋਰ ਵਿੱਚ ਦੀ ਕੰਮ ਕਰੇ ਸੀ। ਤੇ ਇਹ ਹੁਣ ਆ ਗਿਆ ਜੀ ਸ਼ਾਮ ਦਾ ਟਾਈਮ। ਆਪਾਂ ਸਬਜ਼ੀ ਨੂੰ ਲਾਉਂਦੇ ਹਾਂ ਜੀ ਤੜਕਾ। ਸਰ੍ਹੋਂ ਦਾ ਤੇਲ ਪਾ ਲਿਆ ਸੀ, ਚੰਗੀ ਤਰ੍ਹਾਂ ਗਰਮ ਕਰ ਲਿਆ ਸੀ ਉਹਨੂੰ ਆਪਾਂ, ਕੜੱਤਣ ਨਿਕਲ ਗਈ ਸੀ ਉਹਦੀ। ਤੇ ਸਭ ਤੋਂ ਪਹਿਲਾਂ ਪਾ ਲਿਆ ਜੀ ਜੀਰਾ, ਪਿਆਜ਼, ਅਦਰਕ, ਹਰੀ ਮਿਰਚ, ਟਮਾਟਰ ਤੇ ਗੋਭੀ ਦੇ ਟੰਡਲ ਸੀਗੇ ਜੀ, ਇਕੱਠਾ ਹੀ ਮਿਕਸ ਹੀ ਪਾ ਲਿਆ ਆਪਾਂ ਸਾਰਾ ਸਮਾਨ। ਥੋੜ੍ਹੀ ਜਿਹੀ ਸਬਜ਼ੀ ਬਣਾਉਣੀ ਸੀ ਆਪਾਂ, ਇੱਕ ਫੁੱਲ ਸੀਗਾ ਗੋਭੀ ਦਾ। ਇਹ ਆਪਾਂ ਸਾਰਾ ਸਮਾਨ ਇਕੱਠੇ ਮਿਕਸ ਕਰਕੇ ਭੁੰਨ ਲਾਂਗੇ ਜੀ ਇਹਨੂੰ ਚੰਗੀ ਤਰ੍ਹਾਂ। ਤੇ ਇੱਧਰ ਆਪਾਂ ਧਰ ਲੈਂਦੇ ਹਾਂ ਦੁੱਧ ਉਬਾਲੀ ਆਉਣ ਲਈ। ਥੋੜ੍ਹੀ ਜਿਹੀ ਸਬਜ਼ੀ ਲੱਗਦੀ ਹੈ ਜੀ, ਜ਼ਿਆਦਾ ਨਹੀਂ ਲੱਗਦੀ। ਪਹਿਲਾਂ ਬਈਏ ਸੀਗੇ ਉਰੇ ਦੋ, ਤਾਂ ਕਰਕੇ ਵੱਧ ਬਣਦੀ ਸੀ। ਆਪਾਂ ਨੂੰ ਤਾਂ ਬਿਲਕੁਲ ਥੋੜ੍ਹੀ ਜਿਹੀ ਲੱਗਦੀ ਹੈ ਜੀ। ਇੱਕ ਫੁੱਲ ਬਣਾਵਾਂਗੇ ਦੋ ਟਾਈਮ ਖਾ ਕੇ, ਫਿਰ ਵੀ ਸ਼ਾਇਦ ਇਹਦੇ ਵਿੱਚੋਂ ਬਚ ਜੇ ਜੀ। ਦੋ ਆਪਾਂ ਪਾ ਲਏ ਨੇ ਆਲੂ ਇਹਦੇ ਵਿੱਚ। ਇਹ ਧੋ ਕੇ ਰੱਖੀ ਹੋਈ ਸੀ ਆਪਣੀ ਕੱਟ ਕੇ, ਪਾਣੀ ਸੁੱਕ ਗਿਆ ਇਹਦਾ, ਕਾਫੀ ਟਾਈਮ ਹੋ ਗਿਆ ਧੋ ਕੇ ਰੱਖੀ ਨੂੰ। ਹੁਣ ਆਪਾਂ ਲੂਣ ਮਿਰਚ ਪਾ ਲਾਂਗੇ ਜੀ, ਲੂਣ, ਮਿਰਚ, ਹਲਦੀ। ਹੋਰ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਆਪਾਂ। ਪਹਿਲਾਂ ਜੀਰਾ ਪਾ ਲਿਆ ਸੀ ਇੱਕ ਆਪਾਂ। ਇਹਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਵਿੱਚ ਪਾ ਦਾਂਗੇ ਜੀ ਪਾਣੀ। ਪਾਣੀ ਨਾਲ ਮਸਾਲਾ ਚੰਗੀ ਤਰ੍ਹਾਂ ਭੁੱਜ ਜੂਗਾ, ਤੇਲ ਛੱਡ ਦੇਊਗਾ ਮਸਾਲਾ, ਫਿਰ ਸਬਜ਼ੀ ਪਾਵਾਂਗੇ ਆਪਾਂ ਇਹਦੇ ਵਿੱਚ। ਬਿਲਕੁਲ ਥੋੜ੍ਹਾ ਜਿਹਾ ਪਾਇਆ ਜੀ ਪਾਣੀ। ਜਿੰਨੇ ਟਾਈਮ ਦੇ ਵਿੱਚ ਮਸਾਲਾ ਭੁੱਜੂਗਾ, ਓਨੇ ਦੇ ਵਿੱਚ ਹੀ ਪਾਣੀ ਖਤਮ ਹੋ ਜੂਗਾ, ਫਿਰ ਸਬਜ਼ੀ ਪਾ ਦਾਂਗੇ ਆਪਾਂ ਇਹਦੇ ਵਿੱਚ। ਮਸਾਲਾ ਆਪਣਾ ਤਿਆਰ ਹੈ ਜੀ, ਤੇਲ ਛੱਡ ਦਿੱਤਾ ਮਸਾਲੇ ਨੇ। ਤੇ ਇੱਧਰ ਦੁੱਧ ਨੂੰ ਉਬਾਲੀ ਵੀ ਆਉਣ ਵਾਲੀ ਹੈ ਜੀ। ਇਹ ਗੋਭੀ ਪਾ ਦਾਂਗੇ ਇਹਦੇ ਵਿੱਚ ਆਪਾਂ, ਨਾਲੇ ਆਲੂ ਨੇ ਕੱਟ। ਤੇ ਉੱਧਰ ਦੁੱਧ ਆ ਗਿਆ ਸੀਗਾ ਜੀ, ਬਾਹਰ ਨਿਕਲ ਜਾਣਾ ਸੀ, ਬਚ ਗਿਆ। ਗੈਸ ਆਪਾਂ ਦੁੱਧ ਵਾਲਾ ਬੰਦ ਕਰ ਦਿੱਤਾ। ਇਹ ਸਬਜ਼ੀ ਨੂੰ ਆਪਾਂ ਆਲੂ ਤੇ ਗੋਭੀ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਕੇ ਫਿਰ ਢੱਕ ਦਾਂਗੇ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਾਂ ਨੂੰ ਸਪੋਰਟ ਕਰਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਜਿਹੜੇ ਭੈਣ ਭਰਾ ਬਿਨਾਂ ਸਬਸਕ੍ਰਾਈਬ ਕਰੇ ਵੀਡੀਓ ਦੇਖਦੇ ਨੇ ਆਪਣੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਇਹ 3-4 ਮਿੰਟ ਹੋ ਗਏ ਜੀ, ਸਬਜ਼ੀ ਆਪਾਂ ਢੱਕ ਦਿੱਤੀ ਸੀ ਪਹਿਲਾਂ। ਥੋੜ੍ਹਾ ਜਿਹਾ ਤੇਜ਼ ਸੀਗਾ ਗੈਸ, ਹੁਣ ਆਪਾਂ ਗੈਸ ਘੱਟ ਕਰ ਦਾਂਗੇ। ਘੱਟ ਗੈਸ ਤੇ ਬਣ ਜੂ। ਪਹਿਲਾਂ ਵੀ ਫੁੱਲ ਤਾਂ ਨਹੀਂ ਸੀਗਾ ਜੀ, ਮੀਡੀਅਮ ਜਿਹਾ ਸੀਗਾ, ਹੁਣ ਉਸ ਤੋਂ ਵੀ ਘੱਟ ਕਰ ਦਿੱਤਾ ਆਪਾਂ। ਹੌਲੀ ਹੌਲੀ ਸਬਜ਼ੀ ਵਧੀਆ ਬਣ ਜੂ, ਟੇਸਟੀ। ਤੇ ਨਾਲ ਆਪਾਂ ਗੁੰਨ ਲਾਂਗੇ ਜੀ ਆਟਾ। ਜਿੰਨੇ ਟਾਈਮ ਦੇ ਵਿੱਚ ਸਬਜ਼ੀ ਬਣਦੀ ਹੈ ਆਪਣੀ, ਆਟਾ ਗੁੰਨ ਲਾਂਗੇ ਆਪਾਂ। ਥੋੜ੍ਹਾ ਜਿਹਾ ਗੁੰਨਣਾ ਸੀ ਕਣਕ ਦਾ, ਥੋੜ੍ਹਾ ਜਿਹਾ ਮੱਕੀ ਦਾ ਪਾਇਆ ਜੀ ਵਿੱਚ। ਗੁੰਨ ਕੇ ਰੱਖ ਦਾਂਗੇ ਆਪਾਂ ਰੈਸਟ ਤੇ, ਵਧੀਆ ਹੋ ਜਾਊਗਾ ਆਟਾ। ਰੋਟੀ ਹਜੇ ਆਪਾਂ ਠਹਿਰ ਕੇ ਬਣਾਵਾਂਗੇ। ਗਰਮੀ 'ਚ ਤਾਂ ਜ਼ਿਆਦਾ ਚਿਰ ਪਹਿਲਾਂ ਗੁੰਨਿਆ ਵੀ ਨਹੀਂ ਜਾਂਦਾ ਜੀ ਆਟਾ, ਪਰ ਹੁਣ ਕੋਈ ਫਰਕ ਨਹੀਂ ਪੈਂਦਾ ਜੀ, ਗੁੰਨ ਕੇ ਰੱਖ ਲੈਂਦੇ ਆਪਾਂ, ਵਧੀਆ ਪਿਆ ਰਹਿੰਦਾ ਆਟਾ। ਗਰਮੀ ਦੇ ਵਿੱਚ ਪਤਲਾ ਹੋ ਜਾਂਦਾ ਜੀ, ਗੁੰਨ ਕੇ ਨਹੀਂ ਰੱਖਿਆ ਜਾਂਦਾ, ਬਾਹਰ ਫਰਿੱਜ 'ਚ ਰੱਖਣਾ ਪੈਂਦਾ। ਸਬਜ਼ੀ ਬਣਦੇ ਬਣਦੇ ਆਪਣਾ ਆਟਾ ਗੁੰਨਿਆ ਗਿਆ ਜੀ। ਤੇ ਇੱਕ ਅੱਧਾ ਕੰਮ ਕੋਈ ਹੋਰ ਕਰ ਲਾਂਗੇ ਜੀ ਇੰਨੇ ਇੱਥੇ ਖੜ੍ਹੇ ਖੜ੍ਹੇ ਆਪਾਂ ਰਸੋਈ ਦੇ ਕੰਮ ਕੰਪਲੀਟ ਹੋ ਜਾਣਗੇ। ਰੋਟੀ ਠਹਿਰ ਕੇ ਬਣਾਵਾਂਗੇ। ਕਈ ਵਾਰੀ ਮੁੱਕੀ ਦੇ ਕੇ ਫਿਰ ਆਟਾ ਰੱਖ ਦਿੰਦੇ ਹਾਂ ਜੀ ਆਪਾਂ, ਜਦੋਂ ਰੋਟੀ ਲੱਗਾਂਗੇ ਇੱਕ ਵਾਰੀ ਫੇਰ ਮੁੱਕੀ ਦੇ ਲਾਂਗੇ ਇਹਨੂੰ, ਘਿਓ ਦਾ ਹੱਥ ਲਾ ਕੇ ਜਾਂ ਪਾਣੀ ਦਾ ਹੱਥ ਲਾ ਕੇ, ਫਿਰ ਵਧੀਆ ਹੋ ਜਾਂਦਾ ਜੀ ਆਟਾ। ਸਬਜ਼ੀ ਵੀ ਆਪਣੀ ਬਣਨ ਵਾਲੀ ਹੈ ਜੀ। ਬਸ ਇਹਦੇ ਉੱਪਰ ਆਪਾਂ ਹਰਾ ਧਨੀਆ ਪਾ ਦਾਂਗੇ ਕੱਟ ਕੇ, ਹੋਰ ਕੋਈ ਮਸਾਲਾ ਨਹੀਂ ਪਾਉਂਦੇ। ਅੱਜ ਵੀਡੀਓ ਬਣਾਉਣ ਦਾ ਬਿਲਕੁਲ ਵੀ ਮਨ ਨਹੀਂ ਸੀਗਾ ਜੀ, ਮਨ ਉਦਾਸ ਸੀ। ਕਈ ਵਾਰੀ ਹੋ ਜਾਂਦਾ ਜੀ ਐ, ਮਨ ਬਿਲਕੁਲ ਵੀ ਨਾ ਕਿਸੇ ਕੰਮ ਨੂੰ ਕਰਦਾ ਤੇ ਨਾ ਹੀ ਜੀਅ ਲੱਗਦਾ। ਫਿਰ ਵੀ ਪਰ ਕੰਮ ਕਰਨੇ ਪੈਂਦੇ ਨੇ ਜੀ ਆਪਣੇ, ਆਪਣੇ ਆਪ ਨੂੰ ਬਿਜੀ ਰੱਖਦੇ ਹਾਂ ਵੀ ਮਨ ਉੱਧਰਲੇ ਪਾਸੇ ਨਾ ਜਾਵੇ ਜੀ। ਬਿਜੀ ਰਹਾਂਗੇ ਤਾਂ ਆਪਣੇ ਮਨ ਵੀ ਥੋੜ੍ਹਾ ਜਿਹਾ ਠੀਕ ਰਹਿੰਦਾ। ਇਹ ਪਏ ਸੀਗੇ ਜੀ ਆਪਣੇ ਟਮਾਟਰ, ਅਦਰਕ ਤੇ ਹਰੀਆਂ ਮਿਰਚਾਂ। ਕੁਛ ਕੱਲ੍ਹ ਲਿਆਂਦੇ ਸੀ ਸਬਜ਼ੀ ਨਾਲ, ਕੁਛ ਪਹਿਲਾਂ ਦੇ ਪਏ ਸੀ। ਆਪਾਂ ਉਹਨਾਂ ਨੂੰ ਵਧੀਆ ਕੱਢ ਕੇ ਰੱਖ ਦਾਂਗੇ, ਜੇ ਕੋਈ ਵਿੱਚ ਖਰਾਬ ਹੋਊਗਾ ਤਾਂ ਉਹਨੂੰ ਕੱਢ ਦਾਂਗੇ। ਇੱਕ ਲਿਫਾਫੇ ਦੇ ਵਿੱਚ ਪਾ ਕੇ ਰੱਖ ਦਾਂਗੇ ਅਦਰਕ ਤੇ ਹਰੀਆਂ ਮਿਰਚਾਂ ਫਰਿੱਜ 'ਚ। ਟਮਾਟਰ ਧੋ ਕੇ ਆਪਾਂ ਅਲੱਗ ਤੋਂ ਰੱਖ ਦਾਂਗੇ ਜੀ, ਉਹਨਾਂ ਨੂੰ ਲਿਫਾਫੇ 'ਚ ਨਹੀਂ ਰੱਖਦੇ, ਬਾਹਰ ਫਰਿੱਜ ਦੇ ਵਿੱਚ ਰੱਖ ਦਾਂਗੇ।
ਅਦਰਕ ਤੇ ਹਰੀਆਂ ਮਿਰਚਾਂ ਲਿਫਾਫੇ 'ਚ ਰੱਖਾਂਗੇ, ਫਿਰ ਕਈ ਦਿਨਾਂ ਤੱਕ ਵਧੀਆ ਰਹਿੰਦੇ ਨੇ ਜੀ ਤਾਜ਼ੇ। ਇਹ ਟਮਾਟਰ ਧੋ ਲਾਂਗੇ ਆਪਾਂ ਪਹਿਲਾਂ, ਫਿਰ ਰੱਖ ਦਾਂਗੇ ਫਰਿੱਜ 'ਚ। ਸਬਜ਼ੀ ਦੇਖਦੇ ਹਾਂ ਜੀ ਕਿੰਨੀ ਕੁ ਕੱਚ ਹੈ ਸਬਜ਼ੀ 'ਚ। ਫੁੱਲ ਜੇ ਨਹੀਂ ਰੱਖੇ ਜੀ, ਥੋੜ੍ਹੀ ਜਿਹੀ ਘੁਲੀ ਜਿਹੀ ਬਣਾਈ ਹੈ, ਬੱਚੇ ਘੁਲੀ ਜਿਹੀ ਖਾ ਕੇ ਖੁਸ਼ ਨੇ। ਤੇ ਆਪਾਂ ਧਨੀਆ ਕੱਟ ਕੇ ਧੋ ਲਿਆ ਸੀਗਾ, ਇਹ ਪਾ ਲਿਆ ਜੀ ਸਬਜ਼ੀ ਦੇ ਉੱਪਰ। ਇਹ ਧਨੀਆ ਪਾਉਣ ਤੋਂ ਬਾਅਦ ਆਪਾਂ 2 ਮਿੰਟ ਸੇਕ ਲਵਾ ਦਾਂਗੇ ਸਬਜ਼ੀ ਨੂੰ ਤੇ ਫਿਰ ਗੈਸ ਕਰ ਦਾਂਗੇ ਜੀ ਬੰਦ। ਮਿਕਸ ਕਰ ਦਾਂਗੇ ਧਨੀਏ ਨੂੰ ਚੰਗੀ ਤਰ੍ਹਾਂ। ਬਹੁਤ ਸੋਹਣਾ ਕਲਰ ਆਇਆ ਸੀਗਾ ਜੀ ਸਬਜ਼ੀ ਦਾ, ਇੰਨੀ ਸੋਹਣੀ ਲੱਗਦੀ ਸੀ ਬਣੀ ਹੋਈ। ਖਾਧੀ ਹਜੇ ਨਹੀਂ ਹੈਗੀ ਜੀ, ਤਾਂ ਕਰਕੇ ਟੇਸਟ ਨਹੀਂ ਪਤਾ ਹਜੇ।